और खेती कर पाएंगे। हाँ, लेकिन वो बात हमने 10 साल पहले ही कह दी थी। अब सिर्फ 50 साल बचे हैं।
मिट्टी खुद जीवित है, इसमें कई सारे प्राणी रहते हैं और जब वो प्राणी मार दिए जाते हैं तब मिट्टी स्वस्थ नहीं रहती, मिट्टी जीवित नहीं रहती। मिट्टी पर्यावरण के तंत्र को सेवाएं नहीं दे पाती। जब मिट्टी मरती है तो उसके साथ सब कुछ मर जाता है, हम भी।
ਆਉਣ ਵਾਲੇ 30 ਤੋਂ 40 ਸਾਲਾਂ ਦੇ ਵਿੱਚ ਦੁਨੀਆ ਦੇ ਵਿੱਚ ਬਹੁਤ ਭਿਆਨਕ ਅਕਾਲ ਪੈਣ ਵਾਲਾ ਹੈ, ਕਿਉਂਕਿ ਮਿੱਟੀ ਦੀ ਗੁਣਵੱਤਾ ਖਰਾਬ ਹੋ ਗਈ ਆ। ਇਹ ਹੁਣ ਦੀ ਨਹੀਂ ਹੋਈਗੀ, ਪਿਛਲੇ 10 ਸਾਲਾਂ ਤੋਂ ਰੌਲਾ ਪਾਇਆ ਜਾ ਰਿਹਾ, ਪਰ ਕਿਸੇ ਨੂੰ ਕੰਨੋ ਕੰਨੀ ਖਬਰ ਹੀ ਨਹੀਂ। ਹੁਣ ਪੂਰੇ ਦੇਸ਼ਾਂ ਦੀਆਂ ਜਿਹੜੀਆਂ ਸਰਕਾਰਾਂ ਐਕਸ਼ਨ ਮੂਡ ਦੇ ਵਿੱਚ ਆਈਆਂ ਏ। ਮਿੱਟੀ ਦੀ ਗੁਣਵੱਤਾ ਦੀ ਮੈਂ ਗੱਲ ਕਰਾਂ, ਜਿਹੜੀ 3 ਤੋਂ 6% ਚਾਹੀਦੀ ਹੁੰਦੀ ਆ, ਉਹ ਭਾਰਤ ਦੇ ਵਿੱਚ 0.8, ਪੂਰੇ ਯੂਰਪ ਦੇ ਵਿੱਚ ਜਿਹੜੀ ਮਿੱਟੀ ਉਪਜਾਊ ਆ ਉਹ 1% ਆ, ਔਰ ਅਮਰੀਕਾ ਦੇ ਵਿੱਚ 50% ਮਿੱਟੀ ਜਿਹੜੀ ਖਰਾਬ ਹੋ ਚੁੱਕੀ ਹੈ। ਸਿਰਫ 30 ਸਾਲ ਖੇਤੀ ਜੋਗੀ ਉੱਥੇ ਜ਼ਮੀਨ ਬਚੀ ਆ ਔਰ ਉਹ ਜ਼ਿਆਦਾ ਕਿਸਮ ਦੀਆਂ ਫਸਲਾਂ ਵੀ ਨਹੀਂ ਉਗਾ ਸਕਦੇ। ਔਰ ਸਭ ਤੋਂ ਵੱਧ ਪੈਸਟੀਸਾਈਡ ਜਿਹਨੂੰ ਕਹਿੰਦੇ ਆ, ਹਰੀ ਕ੍ਰਾਂਤੀ ਲਿਆਤੀ, ਫਲਾਨਾ ਕਰਤਾ, ਉਹ ਚੀਜ਼ ਨੇ ਸਭ ਤੋਂ ਵੱਧ ਉਜਾੜਾ ਕੀਤਾ ਹੈ ਮਿੱਟੀ ਦਾ। ਮਿੱਟੀ ਜਿਹੜੀ ਹੁੰਦੀ ਆ, ਮਿੱਟੀ ਹੀ ਜਦੋਂ ਧਰਤੀ ਜਿਹਦੇ ਵਿੱਚ ਜਿਹੜਾ ਪਾਣੀ ਜਾਣਾ ਹੁੰਦਾ, ਉਹ ਜਿਹੜੀ ਮਿੱਟੀ ਉਹ ਗੁਣਵੱਤਾ ਉਹਦੀ ਚੰਗੀ ਹੁੰਦੀ ਹੈ। ਕਹਿਣ ਤੋਂ ਭਾਵ ਜਿਹੜੀ ਵੱਧ ਨਮੀ ਸੋਖ ਕੇ ਰੱਖਦੀ ਆ, ਜਿਹਦੇ ਵਿੱਚ ਜੀਵ ਹੁੰਦੇ ਆ। ਜਿਹੜੀ ਸਹੀ ਮਿੱਟੀ ਹੁੰਦੀ ਆ, ਉਹਦੀ ਜਿਹੜੀ ਲੇਅਰ ਹੁੰਦੀ ਆ 12 ਤੋਂ 15 ਇੰਚ ਹੁੰਦੀ ਆ। ਇੱਕ ਮੁੱਠੀ ਮਿੱਟੀ ਦੇ ਵਿੱਚ 7 ਤੋਂ 8 ਬਿਲੀਅਨ ਸੂਖਮ ਜੀਵ ਹੁੰਦੇ ਆ। ਜਿਸ ਤਰ੍ਹਾਂ ਅਸੀਂ ਰੋਟੀ ਖਾਂਦੇ ਹਾਂ, ਸਾਡੇ ਅੰਦਰਾਂ ਦੇ ਵਿੱਚ ਬਹੁਤ ਸਾਰੇ ਐਂਜ਼ਾਈਮ ਹੁੰਦੇ ਆ ਜਿਹੜੇ ਮਿਲੀਅਨ ਬਿਲੀਅਨ ਦੇ ਵਿੱਚ ਹੁੰਦੇ ਆ, ਉਹ ਖਾਣਾ ਪਚਾਉਣ ਦੇ ਵਿੱਚ ਮਦਦ ਕਰਦੇ ਆ ਸਾਡੀ। ਉਸੇ ਤਰ੍ਹਾਂ ਜਿਹੜੇ ਵੀ ਪੇੜ ਪੌਦੇ ਅਸੀਂ ਬਨਸਪਤੀ ਲਾਉਂਦੇ ਹਾਂ, ਫਸਲਾਂ ਲਾਉਂਦੇ ਹਾਂ, ਉਹਨਾਂ ਨੂੰ ਵਧਣ ਦੇ ਲਈ ਉਹਨਾਂ ਨੂੰ ਚੀਜ਼ਾਂ ਪ੍ਰੋਵਾਈਡ ਕਰਾਉਂਦੇ ਆ, ਉਹ ਜਿਹੜੇ ਨਿੱਕੇ ਨਿੱਕੇ ਸੂਖਮ ਜੀਵ ਹੁੰਦੇ ਆ ਉਹ। ਮਸਲਾ ਇਹ ਆ, ਹੁਣ ਉਹ ਖਤਮ ਹੋ ਰਹੇ ਆ, ਉਹ ਇੰਨੇ ਖਤਮ ਹੋ ਚੁੱਕੇ ਆ, ਤੁਸੀਂ ਕਹਿ ਲਓ ਕਿ 100 ਦੇ ਵਿੱਚੋਂ ਕਹਿ ਲਓ 20% ਬਚੇ, 80% ਉਹ ਖਤਮ ਹੋ ਗਏ ਆ, ਕਿਉਂਕਿ 3 ਤੋਂ 6% ਚਾਹੀਦੀ ਹੁੰਦੀ ਜਿਹੜੀ ਗੁਣਵੱਤਾ, ਉਹ 0.8 ਜਾਂ 1 ਰਹਿ ਗਈ ਆ। ਹੁਣ ਤੁਸੀਂ ਦੇਖੋ ਵੀ ਮਿੱਟੀ ਉਪਜਾਊ ਅਤੇ ਰੇਤ ਦੇ ਵਿੱਚ ਕੀ ਫਰਕ ਹੁੰਦਾ। ਹੁਣ ਜੇ ਰੇਤ ਆ, ਰੇਤ ਦੇ ਵਿੱਚ ਜੇ ਆਪਾਂ ਪੱਤੇ, ਘਾਹ ਫੂਸ, ਸੁੱਕੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਦਰੱਖਤਾਂ ਦੀਆਂ, ਜਾਂ ਜਿਵੇਂ ਕਹਿ ਲਓ ਜਾਨਵਰਾਂ ਦਾ ਮਲ ਮੂਤਰ, ਕੁੱਕੜਾਂ ਦੀਆਂ ਬਿੱਠਾਂ, ਮੁਰਗੀਆਂ ਦੀਆਂ, ਹੈ ਨਾ, ਗੋਹਾ ਜੋ ਵੀ ਆ, ਪਸ਼ੂਆਂ ਦਾ ਮਲ ਮੂਤਰ ਅਤੇ ਜਿਹੜੇ ਸੁੱਕੇ ਪੱਤੇ, ਦਰੱਖਤਾਂ ਦਾ ਜਿਹੜਾ ਹੁੰਦਾ ਕਚਰਾ, ਉਹਨਾਂ ਦੀਆਂ ਲਾਸ਼ਾਂ ਕਹਿ ਲਓ, ਉਹ ਵਿੱਚ ਡਿੱਗੀਆਂ ਰਹਿਣਗੀਆਂ, ਤਾਂ ਉਹ ਬਹੁਤ ਟਾਈਮ ਬਾਅਦ ਸੜ ਕੇ ਉਹ ਉਪਜਾਊ ਮਿੱਟੀ ਬਣ ਜਾਂਦੀ ਹੈ। ਰੇਤ ਵੀ ਜਦੋਂ ਰੇਤ ਦੇ ਵਿੱਚੋਂ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਹੁਣ 12 ਤੋਂ 15 ਇੰਚ ਜਿਹੜੀ ਜ਼ਮੀਨ ਉਪਜਾਊ ਹੁੰਦੀ ਆ, ਹੁਣ ਜਿਹੜੇ ਅੱਜ ਕੱਲ੍ਹ ਜਿਹੜੇ ਟਰੈਕਟਰ ਇੱਦੋਂ ਜ਼ਿਆਦਾ ਡੂੰਘੀ ਮਿੱਟੀ ਪੱਟ ਪੱਟ ਕੇ ਪਲਟਾ ਦਿੰਦੇ ਆ। ਇੱਦਾਂ ਸਮਝ ਲਓ ਵੀ ਕੋਈ ਆਪਣੇ ਪਿੰਡੇ ਦੇ ਵਿੱਚ ਤਾਰਾਂ ਵਾਲਾ ਬੁਰਸ਼ ਮਾਰ ਕੇ ਅਤੇ ਆਪਾਂ ਨੂੰ ਧੁੱਪੇ ਖੜ੍ਹਾ ਕਰ ਦੇਵੇ। ਇਸ ਤਰ੍ਹਾਂ ਕਰਨ ਦੇ ਨਾਲ ਜਿਹੜੇ ਸੂਖਮ ਜੀਵ ਆ, ਜਿਨ੍ਹਾਂ ਨੇ ਫਸਲਾਂ ਦੀ ਹੈਲਪ ਕਰਨੀ ਹੁੰਦੀ ਆ, ਉਹ ਮਰ ਰਹੇ ਹੁੰਦੇ ਆ। ਔਰ ਜਿਹੜੇ ਨਵੇਂ ਅੰਕੜੇ ਆ, ਕਰੋੜਾਂ ਦੇ ਹਿਸਾਬ ਨਾਲ 34 ਕਰੋੜ ਤੋਂ ਵੱਧ ਲੋਕ ਸ਼ਹਿਰਾਂ ਦੇ ਵਿੱਚ ਸ਼ਿਫਟ ਹੋਣਗੇ ਭਾਰਤ ਦੇ ਵਿੱਚ, ਔਰ ਇਸ ਤਰ੍ਹਾਂ ਪੂਰੀ ਦੁਨੀਆ ਦੇ ਵਿੱਚ ਹੋਊਗਾ। 0.9 ਅਰਬ ਲੋਕ ਪਲਾਇਨ ਕਰਨਗੇ ਅਫਰੀਕਾ ਤੋਂ ਹੋਰਾਂ ਦੇਸ਼ਾਂ ਵੱਲ, ਕਿਉਂਕਿ ਜਦੋਂ ਭੁੱਖਮਰੀ ਵਧਣੀ ਆ, ਫਿਰ ਲੜਾਈਆਂ ਝਗੜੇ ਵਧਣੇ ਆ ਔਰ ਦੇਸ਼ਾਂ ਦੇ ਵਿੱਚ ਗ੍ਰਹਿ ਯੁੱਧ ਛਿੜ ਸਕਦੇ ਆ। ਵਜ੍ਹਾ ਕੀ ਆ? ਕਿਉਂਕਿ ਪਹਿਲਾਂ ਵੀ ਜਿਹੜੇ ਕਈ ਯੁੱਧ ਉਪਜਾਊ ਫਸਲਾਂ, ਸੌਰੀ, ਉਪਜਾਊ ਜ਼ਮੀਨਾਂ ਦੇ ਲਈ ਹੋਏ ਸੀਗੇ। ਤਾਂ ਜਿੰਨੀਆਂ ਵੀ ਸੱਭਿਅਤਾ ਹੁਣ ਤੱਕ ਬਣੀਆਂ, ਕਹਿਣ ਤੋਂ ਭਾਵ ਪੇਟ ਦੀ ਅੱਗ ਕਰਕੇ ਹੀ ਬਣੀਆਂ, ਅਤੇ ਜੇ ਪੇਟ ਦੀ ਅੱਗ ਨਾ ਬੁਝੂ ਲੋਕਾਂ ਦੀ ਤਾਂ ਇਹ ਖਤਮ ਵੀ ਹੋ ਸਕਦੀਆਂ। ਕੀ ਸੋਚਦੇ ਆ ਬਈ ਜਦੋਂ ਬਹੁਤ ਸਾਰੇ ਲੋਕ ਕਹਿੰਦੇ 10 ਦੇ ਮਗਰ 3 ਲੋਕ ਭੁੱਖੇ ਰਹਿਣਗੇ ਉਦੋਂ, ਅੱਜ ਤੋਂ 30 ਸਾਲਾਂ ਬਾਅਦ। ਤਾਂ ਤੁਸੀਂ ਸੋਚੋ, ਜੇ ਲੱਖਾਂ ਲੋਕ ਭੁੱਖੇ ਬੈਠੇ ਹੋਣਗੇ, ਤੁਹਾਨੂੰ ਕੀ ਲੱਗਦਾ ਉਹ ਚੁੱਪਚਾਪ ਉਹ ਕਮਰਿਆਂ ਦੇ ਵਿੱਚ ਵੜ ਕੇ ਸੌਂ ਜਾਣਗੇ? ਕਦੇ ਵੀ ਨਹੀਂ। ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਨਗੇ ਜਿਹੜੀਆਂ ਕਿਸੇ ਨੇ ਸੋਚੀਆਂ ਵੀ ਨਹੀਂ ਹੋਣੀਆਂ। ਤਾਂ ਹੁਣ ਇਸੇ ਲਈ ਇਹ ਚੀਜ਼ ਨੂੰ ਤੇਜ਼ੀ ਫੜਾਈ ਜਾ ਰਹੀ ਹੈ ਕਿ ਫਟਾਫਟ ਜੇ ਹੁਣ ਕੁਛ ਹੋਊਗਾ, ਹੁਣ ਲੋਕਾਂ ਨੂੰ ਸਮਝਾਇਆ ਜਾਊਗਾ ਕਿ ਜੈਵਿਕ ਖੇਤੀ ਕੀਤੀ ਜਾਵੇ, ਇਹ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ, ਤਾਂ ਫਿਰ ਕੋਈ ਹੱਲ ਹੋਣਾ। ਜੇ ਨਾ ਕੀਤਾ ਗਿਆ ਤਾਂ ਫਿਰ ਕੋਈ ਹੱਲ ਨਹੀਂ ਹੋਣਾ। ਮਰਨਾ ਫਿਰ ਵੀ ਆਮ ਲੋਕਾਂ ਨੇ ਹੈ, ਕਾਰਪੋਰੇਟਾਂ ਨੇ, ਜ਼ਹਿਰਾਂ ਗੋਲੀਆਂ, ਉਹਨਾਂ ਨੇ ਫਿਰ ਸੇਫ ਦੇ ਸੇਫ ਰਹਿਣਾ ਗਾ। ਤਾਂ #SaveSoil ਲਿਖੋ। ਸੇਵ ਸੋਇਲ ਮਤਲਬ ਸੇਵ ਸੋਇਲ ਦੇ ਬਾਰੇ ਜਿਹੜਾ ਸੋਇਲ ਇਰੋਜਨ ਸੀਗਾ, ਇਹ ਚੀਜ਼ਾਂ ਨੂੰ ਕੋਈ ਸਮਝਦਾ ਹੀ ਨਹੀਂ ਸੀਗਾ। ਹੁਣ ਜਾ ਕੇ ਲੋਕਾਂ ਦੀਆਂ ਅੱਖਾਂ ਤੋਂ ਜਿਹੜੀ ਧੁੰਦ ਉਹ ਹਟੀ ਆ ਵੀ ਕਿੱਡਾ ਵੱਡਾ ਘਾਟਾ ਪੈ ਗਿਆ ਜਮਾਂ। ਹੁਣ ਜਦੋਂ ਕਹਦੇ ਕਬਰਾਂ ਦੇ ਵਿੱਚ ਲੱਤਾਂ ਹੋ ਗਈਆਂ ਅਤੇ ਹੁਣ ਲੋਕਾਂ ਨੂੰ ਸੁਰਤ ਆਈ ਆ ਅਤੇ ਹੁਣ ਸਰਕਾਰਾਂ ਨੂੰ ਸੁਰਤ ਆਈ ਆ ਅਤੇ ਹੁਣ ਕਹਿੰਦੇ ਆ ਜੀ ਮਿੱਟੀ ਬਚਾਉਣੀ ਆ। ਵੀਡੀਓ ਸ਼ੇਅਰ ਕਰ ਦਿਓ, ਲੋਕਾਂ ਨੂੰ ਜਾਗਰੂਕ ਕਰੋ ਕਿੱਡਾ ਵੱਡਾ ਖਤਰਾ ਮੂਹਰੇ ਆਉਣ ਵਾਲਾ ਗਾ। ਮਿਲਦੇ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਹੋ Punjabi Status Guru.